ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨ ਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਦੋਹਰਾ। ਗੁਰੂ ਗਿਆਨ ਨਾਥ ਮਹਾਰਾਜ ਚਮਕ ਰਿਹਾ ਸੀ ਜਿਨ੍ਹਾਂ ਦੇ ਸੀਸ ਜੱਟਾਂ ਦਾ ਤਾਜ। ਖੁੱਲ੍ਹੇ ਬੁੱਲ੍ਹ ਹਜੂਰ ਦੇ, ਕਿਰੇ ਅੰਮ੍ਰਿਤੀ ਬੋਲ, ਪੌਣਾਂ ਵਿੱਚ ਸੁਗੰਧੀਆਂ ਦਿੱਤੀਆਂ ਸਤਿਗੁਰੂ ਘੋਲ। ਸਤਿਗੁਰ ਬੋਲੇ ਪਿਆਰਿਓ ਉੱਤਮ ਪੁਰਸ਼ ਮਹਾਨ, ਬੇਸ਼ੱਕ ਜਿੰਨਾ ਪੜ੍ਹ ਲਵੇ ਇਹ ਅੱਖਰਾਂ ਦਾ ਗਿਆਨ। ਇਹ ਵੇਦਾਂ ਦਾ ਸਾਰ ਹੈ, ਗ੍ਰੰਥਾਂ ਦਾ ਵਿਖਿਆਨ, ਸੱਚੇ ਗੁਰੂ ਦੇ ਸ਼ਬਦ ਬਿਨ ਮਿਲਦਾ ਨਹੀਂ ਭਗਵਾਨ। ਸ੍ਰੀ ਰਾਮ ਭਗਵਾਨ ਜੋ ਈਸ਼ਵਰ ਦੀ ਤਸਵੀਰ, ਵਿਸ਼ਵਾਮਿੱਤਰ ਗੁਰੂ ਤੋਂ ਮਿਲਿਆ ਗਿਆਨ ਅਖੀਰ। ਸ੍ਰੀ ਕ੍ਰਿਸ਼ਨ ਮਹਾਰਾਜ ਜੋ 16 ਕਲਾ ਮਹਾਨ, ਦੁਰਵਾਸਾ ਸਤਿਗੁਰ ਤੋਂ ਲੀਤਾ ਜਿਨ੍ਹਾਂ ਗਿਆਨ। ਧੰਨ ਧੰਨ ਰਾਜਾ ਜਨਕ ਹੈ, ਜਿਸ ਦੀ ਕਥਾ ਅਕੱਥ, ਰੱਖਿਆ ਅਸ਼ਟਾਬਕਰ ਗੁਰੂ ਨੇ ਉਸ ਦੇ ਸਿਰ ਤੇ ਹੱਥ। ਰਵਿਦਾਸ ਭਗਵਾਨ ਜੋ ਰੱਬੀ ਰੂਪ ਗਰੇਟ, ਗੰਗਾ ਮਈਆ ਜਿਸ ਨੂੰ ਕੰਗਣ ਕੀਤਾ ਭੇਟ। ਜੋ ਸੀ ਥੰਮੀ ਧਰਮ ਦੀ ਜੁਗ ਪੁਰਸ਼ ਬਲਵਾਨ, ਰਾਮਾਨੰਦ ਗੁਰੂਦੇਵ ਤੋਂ ਉਸ ਨੂੰ ਮਿਲਿਆ ਗਿਆਨ। ਧੰਨ ਧੰਨ ਭਗਤ ਕਬੀਰ ਹੈ, ਭਗਤਾਂ ਦਾ ਸਰਤਾਜ, ਗੁਰੂ ਉਸ ਵੀ ਤਾਰਿਆ ਰਾਮਾਨੰਦ ਮਹਾਰਾਜ। ਸਾਡੇ ਕੰਨੀਂ ਖੋਲ੍ਹ ਕੇ ਰੱਬੀ ਸ਼ਬਦ ਸਰੋਤ, ਸਤਿਗੁਰੂ ਮੁਨਸ਼ੀ ਨਾਥ ਨੇ ਬਖਸ਼ੀ ਹਿਰਦੇ ਜੋਤ। ਜੋਤ ਮਿਲਦਿਆਂ ਮਿਟ ਗਈ ਜਨਮ ਜਨਮ ਦੀ ਪਿਆਸ, ਸ਼ਬਦ ਗੁਰੂ ਨੇ ਬਖਸ਼ਿਆ ਰੋਮ ਰੋਮ ਪ੍ਰਕਾਸ਼। ਪਿਆਰਿਓ, ਬੁਝੇ ਹੋਏ ਦੀਪਕ ਦਾ ਦੂਜੇ ਨੂੰ ਕੀ ਭਾ, ਜਗਦਾ ਦੀਪਕ ਹੀ ਸਦਾ ਦੂਜਾ ਸਕੇ ਜਗਾ। ਇਹ ਵੇਦਾਂ ਦਾ ਕਥਨ ਹੈ, ਸੂਰਜ ਚੜ੍ਹੇ ਹਜ਼ਾਰ, ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਧੁੰਦ ਗਵਾਰ। ਨੌ ਦਵਾਰੇ ਪ੍ਰਗਟ ਕੀਤੇ, ਦਸਵਾਂ ਰੱਖਿਆ ਬੰਦ, ਦਸਵੇਂ ਅੰਦਰ ਅਨਹਦ ਵਾਜੇ ਕਈ ਕਰੋੜਾਂ ਚੰਦ। ਉਥੇ ਭੁੱਖ ਨਾ ਪਿਆਸ ਹੈ, ਸਭ ਰੱਬੀ ਪ੍ਰਬੰਧ। ਕੇਵਲ ਸਵਾਤੀ ਬੂੰਦ ਸੰਗ ਰਹਿੰਦਾ ਜੀਵ ਆਨੰਦ। ਕਥਾ ਦਵਾਰੇ ਉਸ ਦੀ ਮੁਸ਼ਕਲ ਬੜੀ ਅਕੱਥ, ਮੁਸ਼ਕਲ ਬੜੀ ਅਕੱਥ, ਕੁੰਜੀ ਉਸ ਦਵਾਰ ਦੀ ਕੇਵਲ ਸਤਿਗੁਰੂ ਦੇ ਹੱਥ। ਆਦਿ ਪੁਰਖ ਨੇ ਅਜ਼ਲ ਤੱਕ, ਆਦਿ ਪੁਰਖ ਨੇ ਅਜ਼ਲ ਤੋਂ ਐਸੀ ਤੋਰੀ ਤੋਰ, ਈਸ਼ਵਰ ਦੇ ਦੀਦਾਰ ਨੂੰ ਲਈਆਂ ਅੱਖੀਆਂ ਨੇ ਹੋਰ। ਇਹ ਈਸ਼ਵਰ ਦੇ ਦੀਦਾਰ ਲਈ ਉਹ ਅੱਖੀਆਂ ਨੇ ਹੋਰ। ਜੋ ਬ੍ਰਹਮੰਡੇ ਸੋਈਓ ਪਿੰਡੇ, ਕਹਿ ਗਏ ਪੁਰਸ਼ ਮਹਾਨ। ਨਾਲ ਸਾਧਨਾ ਮਿਲ ਜਾਂਦਾ ਹੈ ਸ੍ਰੀ ਗੁਰੂ ਵਾਲਮੀਕ ਭਗਵਾਨ। ਐੜਾ ਪਿੰਗਲਾ ਸੁਖਮਨਾ ਦਿੰਦਾ ਬਿਰਤੀ ਜੋੜ, ਉਹ ਅੰਗ ਸੋ ਅੰਗ ਸ਼ਬਦ ਦਾ ਜਗਿਆਸੂ ਦੀ ਲੋੜ। ਭਜਨ ਕਰਦਿਆਂ ਕਰਦਿਆਂ ਜਗਿਆਸੂ ਜੋ ਪ੍ਰਵੀਨ, ਹੋ ਕੇ ਰੂਪ ਬ੍ਰਹਮ ਦਾ ਬ੍ਰਹਮ ਵਿੱਚ ਹੋ ਜਾਏ ਲੀਨ। ਐ ਪਰ ਬੰਦਾ ਅੱਜ ਦਾ ਦੇਖਣ ਵਿੱਚ ਹਸੀਨ, ਜਿਉਂ ਜਿਉਂ ਕਰੇ ਤਰੱਕੀਆਂ ਮਨ ਹੋ ਰਿਹਾ ਮਲੀਨ। ਧਰਤੀਓਂ ਧਰਤੀਓਂ ਸੂਰਜ ਵੱਲ ਏ ਜਿਉਂ ਜਿਉਂ ਗਿਆ ਤਾਂ, ਤਿਉਂ ਤਿਉਂ ਬੰਦਾ ਰੱਬ ਤੋਂ ਹਟਦਾ ਗਿਆ ਪਛਾਂ। ਕਰ ਲਈ ਇਸ ਮਨੁੱਖ ਨੇ ਦਿਨ ਤੋਂ ਗੋਰੀ ਰਾਤ, ਖੁਸ਼ੀਆਂ ਜਿਹਦੇ ਦਿਮਾਗ ਹੈ, ਬਖਸ਼ਿਆ ਜਿਹਨੇ ਦਿਮਾਗ ਹੈ, ਪਾਈ ਨਾ ਉਸ ਵੱਲ ਝਾਤ। ਜੀਵਨ ਕਾਇਮ ਵਿਚਾਰ ਤੇ ਪੁਰਸ਼ ਵਿਚਾਰਾਂ ਨਾਲ, ਬਣ ਜਾਏ ਉਹ ਦੇਵਤਾ, ਬਣ ਜਾਏ ਉਹ ਚੰਡਾਲ। ਸ੍ਰੀ ਹਰਨਾਕਸ਼ ਪਿਤਾ ਦੀ ਪੁੱਤ ਪ੍ਰਹਲਾਦ ਔਲਾਦ, ਵੱਖੋ ਵੱਖਰੀ ਦੋਹਾਂ ਦੀ ਵਿੱਚ ਇਤਿਹਾਸਾਂ ਯਾਦ। ਹਰਨਾਕਸ਼ ਰਾਖਸ਼ ਬਣ ਗਿਆ, ਪੂਜਿਆ ਗਿਆ ਪ੍ਰਹਲਾਦ। ਜਿਸ ਦੀ ਭਗਤੀ ਧਰਮ ਦੀ ਧਰ ਗਈ ਫਿਰ ਬੁਨਿਆਦ। ਰਾਵਣ ਰਾਖਸ਼ ਭਵੀਸ਼ਣ, ਰਾਵਣ ਰਾਖਸ਼ ਭਗਤ ਭਵੀਸ਼ਣ, ਦੋਵੇਂ ਸਕੇ ਭਰਾ, ਕਰਮ ਕੀਤੇ ਦੋਹਾਂ ਦੇ ਵੱਖੋ ਵੱਖ ਸੁਭਾਅ। ਭਗਤ ਭਵੀਸ਼ਣ ਅਮਰ ਹੈ ਸ੍ਰੀ ਰਾਮ ਦੇ ਨਾਲ, ਰਾਵਣ ਐਪਰ ਅੱਗ ਵਿੱਚ ਸੜਦਾ ਹੈ ਹਰ ਸਾਲ। ਹਰ ਮਾਤਾ ਦੀ ਕੁੱਖ ਚੋਂ ਜਨਮ ਲਵੇ ਜੋ ਬਾਲ, ਵਿਰਸਾ ਪਿਛਲੇ ਜਨਮ ਦਾ ਲੈ ਕੇ ਆਉਂਦਾ ਨਾਲ। ਜਾਣ ਲੱਗਿਆ ਜੱਗ ਚੋਂ ਪ੍ਰਾਨੀ ਈਸ਼ਵਰ ਕੋਲ, ਖੜਦਾ ਆਪਣੇ ਨਾਲ ਹੈ ਕੁੱਲ ਕਰਮਾਂ ਦੇ ਬੋਲ। ਕਰਮਾਂ ਦਾ ਫਲ ਭੁਗਤਣਾ ਸਭ ਨੂੰ ਪਏ ਇਕਸਾਰ, ਚਾਹੇ ਸਧਾਰਨ ਪੁਰਸ਼ ਹੈ ਚਾਹੇ ਕੋਈ ਅਵਤਾਰ। ਆਦਿ ਪੁਰਖ ਦੀ ਨਜ਼ਰ ਵਿੱਚ ਨਾ ਕਿ ਸੂਦਰ ਸਵਰਨ, ਉਸ ਦੇ ਘਰ ਵਿੱਚ ਇੱਕ ਨੇ ਉੱਤਮ ਚਾਰੇ ਵਰਨ। ਨਾ ਕੋਈ ਛੂਤ ਦਾ ਛਾਤ ਹੈ, ਨਾ ਕੋਈ ਛੂਤ ਨਾ ਛਾਤ ਹੈ, ਇਹ ਪਰਮਾਂ ਦਾ ਜਾਲ। ਉਨ ਗਏ ਪੁਰਸ਼ ਸਵਾਰਥੀ ਸਭ ਚਤੁਰਾਈਆਂ ਨਾਲ, ਸਭ ਵਿੱਚ ਜੋਤ ਬ੍ਰਹਮ ਦੀ ਇਹ ਵੇਦਾਂ ਦਾ ਸਾਰ। ਜਨਮ ਲਿਆ ਇੱਕ ਨੂਰ ਚੋਂ ਕਤਰੇ ਦੇ ਪਰਿਵਾਰ, ਵਾਲਮੀਕ ਭਗਵਾਨ ਦਾ ਇਸ ਤੀਰਥ ਵਰਿਆਮ। 68 ਤੀਰਥ ਇਸ ਨੂੰ ਕਰਨ ਸਦਾ ਪ੍ਰਣਾਮ, ਇਸ ਤਾਂ ਲੈ ਕੇ ਅਥਰੂ ਆਉਂਦੇ ਜੋ ਇਨਸਾਨ। ਮੋਤੀ ਝੋਲੀ ਉਹਨਾਂ ਦੀ ਪਾਉਂਦੇ ਨੇ ਭਗਵਾਨ, ਮੋਤੀ ਝੋਲੀ ਉਹਨਾਂ ਦੀ ਪਾਉਂਦੇ ਨੇ ਭਗਵਾਨ। ਦੁੱਧ ਪੁੱਤ ਤੇ ਲక్ష్ਮੀ ਜਿਸ ਮੰਗਿਆ ਸ਼ਰਧਾ ਨਾਲ, ਗੁਰੂ ਵਾਲਮੀਕ ਜੀ ਬਖਸ਼ ਕੇ ਸਭ ਨੂੰ ਕਰਨ ਨਿਹਾਲ। ਮੁਕਤੀ ਦੇ ਚਾਹਵਾਨ ਜੋ ਆਏ ਇਸ ਦਰਬਾਰ, ਉਹ ਜਗਿਆਸੂ ਸ਼ਬਦ ਦਾ ਜਾਪ ਕਰਨ ਇਕਸਾਰ। ਇਤਨੇ ਬਚਨ ਬਿਲਾਸ ਕਰ ਦੁਖੀਆਂ ਦੇ ਅੰਗ ਪਾਲ, ਸਤਿਗੁਰ ਸਭ ਨੂੰ ਬਖਸ਼ ਕੇ ਖੁਸ਼ੀਆਂ ਦੇ ਵਰਦਾਨ। ਜਦ ਪੈ ਗਿਆ ਭੋਗ ਦੀਵਾਨ ਦਾ ਸਤਿਗੁਰ ਦੀਨ ਦਿਆਲ, ਤਦ ਇਸ ਦਾਸਨ ਕੇ ਦਾਸ ਨੂੰ ਕਹਿਣ ਲੱਗੇ ਪ੍ਰਿਤਪਾਲ, ਸ਼ਹਿਰੋਂ ਰਸਤਾਂ ਆਉਂਦੀਆਂ ਤੂੰ ਨੇ ਜੋ ਅਨਮੋਲ, ਬਰਖੁਰਦਾਰਾ ਪੂਰਨਾ ਸਾਂਭ ਲਿਆ ਸਾਡੇ ਕੋਲ। ਲੋਈਆਂ ਬਸਤਰ ਰੇਸ਼ਮੀ ਸਿਹਰੇ ਅਤੇ ਬਦਾਮ, ਸਤਿਗੁਰ ਲਾਗੇ ਦਾਸ ਨੇ ਰੱਖੇ ਕਰ ਪ੍ਰਣਾਮ। ਮੰਦਰ ਜਿਨ੍ਹਾਂ ਉਸਾਰਿਆ ਮਾਇਆ ਕੀਤੀ ਦਾਨ, ਲੰਗਰ ਲਈ ਲਿਆਏ ਜੋ ਰਸਤਾਂ ਪੁਰਖ ਮਹਾਨ। ਹੱਥੀਂ ਸੇਵਾ ਜਿਨ੍ਹਾਂ ਨੇ ਕੀਤੀ ਸ਼ਰਧਾ ਨਾਲ, ਸਭ ਨੂੰ ਲਾਗੇ ਸੱਦਿਆ ਸਤਿਗੁਰ ਦੀਨ ਦਿਆਲ। ਰਾਗੀ ਕਵੀ ਸੰਗੀਤਕਾਰ ਜੋ ਆਏ ਗੁਣਵਾਨ, ਸਭ ਨੂੰ ਸਤਿਗੁਰ ਤੋਰਦੇ ਦੇ ਦੇ ਕੇ ਸਨਮਾਨ। ਫਿਰ ਇੱਕ ਚੋਲਾ ਰੇਸ਼ਮੀ ਸਤਿਗੁਰ ਜਪ ਕੇ ਜਾਪ, ਇਸ ਦਾਸਨ ਕੇ ਦਾਸ ਦੇ ਗਲ ਵਿੱਚ ਪਾਇਆ ਆਪ। ਇਹ ਸਤਿਗੁਰ ਦੀਆਂ ਬਖਸ਼ਿਸ਼ਾਂ, ਇਹ ਸਤਿਗੁਰ ਦੀ ਸ਼ਾਨ, ਪੂਰਨ ਬਖਸ਼ਿਆ ਜਿਨ੍ਹਾਂ ਨੇ ਇਸ ਨਿਰਧਨ ਨੂੰ ਮਾਨ। ਸੇਵਾ ਦਾ ਕੁੰਭ ਸਤਿਗੁਰਾਂ ਲਾਇਆ ਵੇ ਸੰਸਾਰ, ਦੋਹੀਂ ਜਹਾਨੀ ਕਰਨ ਲਈ ਅਤਿ ਉੱਚਾ ਕਿਰਦਾਰ। ਜੋ ਸਨ ਥੰਮੀ ਧਰਮ ਦੇ ਨੇਕ ਪੁਰਸ਼ ਇਨਸਾਨ, ਲੰਗਰ ਦੇ ਲਈ ਰਸਤਾਂ ਕਮਰਿਆਂ ਲਈ ਸਮਾਨ। ਇਸ ਦਾਸਨ ਕੇ ਦਾਸ ਤੇ ਕਰ ਬਖਸ਼ਿਸ਼ ਮਹਾਰਾਜ, ਜਦ ਤੋਂ ਚੋਲਾ ਬਖਸ਼ਿਆ ਗੁਰੂ ਗਰੀਬ ਨਵਾਜ। ਸ਼ਕਤੀ ਬਖਸ਼ੀ ਦਾਸ ਨੂੰ ਸਹਿ ਮੇਰੇ ਸਮਰੱਥ, ਹਰ ਸੇਵਾ ਵੱਲ ਦਾਸ ਦੇ ਉੱਡ ਉੱਡ ਜਾਂਦੇ ਹੱਥ। ਚੋਲਾ ਸੱਚੇ ਗੁਰਾਂ ਦਾ ਜਦ ਤੋਂ ਲਾਇਆ ਅੰਗ, ਅੰਗ ਅੰਗ ਅੰਦਰ ਫੁਰਤੀਆਂ ਚੜ੍ਹ ਗਿਆ ਮਜੀਠੀ ਰੰਗ। ਕਹੀ ਟੋਕਰੀ ਦਾਸ ਲਈ ਸਤਿਗੁਰ ਦਾ ਵਰਦਾਨ, ਪੂਰਨ ਪੂਰਨ ਹੋ ਰਹੀ ਸਤਿਗੁਰ ਬਖਸ਼ਿਆ ਮਾਨ। ਸੇਵਾ ਕਰਦੀਆਂ ਸੰਗਤਾਂ ਸਤਿਗੁਰ ਜੀ ਦੇ ਧਾਮ, ਕਰਦੇ ਹੱਥ ਉਸਾਰੀਆਂ ਹਿਰਦਾ ਜਪਦਾ ਨਾਮ। ਪ੍ਰਭਾਤ ਨਾਥ ਤੇ ਪ੍ਰੇਮਨਾਥ ਬੱਬਰਨਾਥ ਦਰਵੇਸ਼, ਆਦਿ ਪੁਰਖ ਸੰਗ ਬਿਰਤੀਆਂ ਲਾ ਕੇ ਬੈਨ ਹਮੇਸ਼। ਸ਼ੰਭੂਨਾਥ ਮਹਾਤਮਾ ਕਰਕੇ ਸਤਿਗੁਰੂ ਨੂੰ ਯਾਦ, ਮੰਦਰ ਵੰਡਦਾ, ਮੰਦਰ ਅੰਦਰ ਵੰਡਦਾ ਸੰਗਤਾਂ ਨੂੰ ਪ੍ਰਸਾਦ। ਪਿਆਰਾ ਮਾਘੀ ਨਾਥ ਜੋ ਹੁਕਮਾਂ ਦਾ ਪਾਬੰਦ, ਉਸ ਨੂੰ ਬਖਸ਼ਿਆ ਸਤਿਗੁਰਾਂ ਲੰਗਰ ਦਾ ਪ੍ਰਬੰਧ। ਫਿਰ ਸਤਿਗੁਰ ਨੇ ਬੋਲ ਕੇ ਮਿਸ਼ਰੀਓਂ ਮਿੱਠੇ ਬੋਲ, ਇਸ ਨਰ ਤਨ ਨੂੰ, ਇਸ ਨਰ ਤਨ ਨਿਰਮਾਨ ਨੂੰ ਸੱਦ ਕੇ ਸਤਿਗੁਰ ਕੋਲ। ਸਤਿਗੁਰ ਬੋਲੇ ਪੂਰਨਾ ਇਹ ਨੇ ਬੋਲ ਅਕਥ, ਇਹ ਤੇ ਸੇਵਾ ਟੋਕਰੀ ਕਹੀ ਜੋ ਤੇਰੇ ਹੱਥ।
ਇਸ ਨੂੰ ਰੱਖਦੇ ਸਾਂਭ ਕੇ, ਬਹਿ ਕੇ ਛਕ ਲੈ ਜਲ, ਸਾਡੇ ਨਾਲ ਗੁਜ਼ਰਨੇ ਹੁਣ ਜ਼ਿੰਦਗੀ ਦੇ ਪਲ। ਇਹ ਸਤਿਗੁਰ ਦੀਆਂ ਬਖਸ਼ਿਸ਼ਾਂ, ਸਤਿਗੁਰ ਦਾ ਇਕਬਾਲ, ਸੇਵਾ ਬਖਸ਼ੀ ਦਾਸ ਨੂੰ ਸਤਿਗੁਰ ਆਪਣੇ ਨਾਲ। ਇਧਰ ਸ਼ੁਰੂ ਉਸਾਰੀਆਂ ਸਤਿਗੁਰ ਦੇ ਅਸਥਾਨ, ਉਧਰ ਲੰਗਰ ਵਰਤਦਾ ਛਕਦੇ ਸਰਧਾਵਾਨ। ਚੌ ਵਰਨਾਂ ਦੀਆਂ ਸੰਗਤਾਂ ਆਉਂਦੀਆਂ ਸਿਰ ਦੇ ਭਾਰ, ਸਭ ਲਈ ਸਾਂਝੀਵਾਲਤਾ ਸਤਿਗੁਰ ਦਾ ਦਰਬਾਰ। ਇਹ ਸਤਿਗੁਰ ਦੇ ਚੋਜ ਨੇ ਜਾਣਨ ਦੀਨ ਦਿਆਲ, ਇਸ ਸੇਵਕ ਨੂੰ ਸਤਿਗੁਰੂ ਹਰਦਮ ਰੱਖਦੇ ਨਾਲ। ਐਸੀ ਇਸ ਗੁਲਾਮ ਲਈ ਸਤਿਗੁਰ ਦੇ ਦਿਲ ਖਿੱਚ, ਉੱਠਦਿਆਂ ਬਹਿੰਦਿਆਂ ਦਾਸ ਨੂੰ ਰੱਖਣਾ ਅੜਤਲ ਵਿੱਚ। ਮਾਲਸ ਬਸਤਰ ਬਦਲਨੇ ਕਰਨਾ ਜਦ।